ਬਾਹਗੁਰੂ ਜੀ ਦਾ ਖਾਲਸਾ ਬਾਹਗੁਰੂ ਜੀ ਕੀ ਫਤਿਹ ਮੈਂ ਬਾਦਲ ਜੁੰਡਲੇ ਨੂੰ ਦੁਨੀਆ ਦੇ ਸਾਹਮਣੇ ਐਕਸਪੋਜ਼ ਕਰਨ ਵਾਸਤੇ ਜਣ ਕੇ ਇਹ ਕਹਿ ਲਈਏ ਬੇਇਨਨਿਆ ਕਰਤੂਤਾਂ ਨਸ਼ਰ ਕਰਨ ਵਾਸਤੇ ਜਿਹੜੀ ਗੱਲਬਾਤ ਕਰ ਰਹੇ ਆ ਤੇ ਉਹਦਾ ਰਿਜ਼ਲਟ 2 ਦਿਨਾਂ ਦੇ ਵਿੱਚ ਵਿੱਚ ਪੰਜਾਬ ਦੇ ਲੋਕਾਂ ਨੂੰ ਮਿਲ ਗਿਆ ਮੈਂ ਗੱਲ ਕਹੀ ਸੀ ਦੁਬਾਰਾ ਕਹਿ ਦਨਾ ਕਿ ਜਿਹੜਾ ਵੀ ਸੁਖਵੀਰ ਬਾਦਲ ਹੜਪੀਟਾਂ ਲਈ ਪੈਸਾ ਵੰਡ ਰਿਹਾ ਹੈ ਅਚਾਰ, ਟੂੜੀ, ਡੀਜ਼ਲ ਇਹ ਸਭ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਸੀ। ਜਾਨਕਿ ਨੀਲੀਆਂ ਪੱਗਾਂ ਵਾਲਿਆਂ ਦਾ ਬੋਲਿਆ ਹੋਇਆ ਝੂਠ ਸ਼ਰਮ ਆਮ ਫੜਿਆ ਗਿਆ। ਇੱਕ ਵੀ ਪੈਸਾ ਸੁਖਵੀਰ ਬਾਦਲ ਨੇ ਆਪਣੇ ਕੋਲੋਂ ਨਹੀਂ ਵੰਡਿਆ। ਔਰ ਜਿੰਨਾ ਵੀ ਪੈਸਾ ਉਹਨੇ ਹੜਪੀਟਾਂ ਲਈ ਵੰਡਿਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਇਹਨਾਂ ਕਈਆਂ ਦੇ ਚਲੂਣੇ ਲੜੇ ਵੀ ਅਤੇ ਲੜਨ ਵੀ ਵੀ ਤੁਹਾਨੂੰ ਕੀ ਪ੍ਰੋਬਲਮ ਹੈ ਸਾਨੂੰ ਪ੍ਰੋਬਲਮ ਕੋਈ ਨਹੀਂ ਮੈਂ ਤਾਂ ਇਹ ਚਾਹੁੰਦਾ ਸੀ ਕਿ ਸ਼੍ਰੋਮਣੀ ਕਮੇਟੀ ਦਾ ਜਿੰਨਾ ਵੀ ਬਜਟ ਪਿਆ ਉਹ ਸਾਰਾ ਪੰਜਾਬ ਦੇ ਲੋਕਾਂ ਤੇ ਖਰਚ ਕੀਤਾ ਜਾਵੇ ਪਰ ਖਰਚ ਕਰਨ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਆਵੇ ਨਾ ਸ਼ਖਬੀਰ ਬਾਦਲ ਨੂੰ ਹੀਰੋ ਬਣਾਉਣ ਵਾਸਤੇ ਕਿਉਂ ਇਹ ਸਭ ਕੁਝ ਕੀਤਾ ਜਾ ਰਿਹਾ ਹੈ ਕਿ ਜਿਹੜੀਆਂ ਬੇਅਦਵੀਆਂ ਸੁਖਵੀਰ ਬਾਦਲ ਨੇ ਕਰਵਾਈਆਂ ਨੇ ਕੌਮ ਦਾ ਮਲਿਆ ਮੇਟ ਕੀਤਾ ਪੰਜਾਬ ਦਾ ਬੇੜਾ ਘਰ ਕੀਤਾ ਉਹਦੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਪਤਾ ਨਹੀਂ ਤੁਸੀਂ ਇੱਕ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਲਈ ਵਰਤਿਆ ਜਾਣਾ ਚਾਹੀਦਾ ਸੀ ਪੂਰੀ ਸੇ ਕੌਮ ਦੇ ਲਈ ਉਹ ਬਜਟ ਬਣਿਆ ਹੋਇਆ ਉਸ ਕੌਮ ਲਈ ਵਰਤਿਆ ਜਾਣਾ ਚਾਹੀਦਾ ਸੀ ਇੱਕ ਰਜਵੜਾ ਜਿਨੇ ਪੰਜਾਬ ਦਾ ਬੇੜਾ ਘਰ ਕੀਤਾ ਹੋਵੇ ਜਿਹਨੂੰ ਨਰੈਣੋ ਮਹੰਤ ਕਿਹਾ ਜਾਂਦਾ ਹੈ ਤੇ ਤੁਸੀਂ ਉਹਦੀ ਚੜਤ ਵਾਸਤੇ ਉਹਨੂੰ ਮਸ਼ਹੂਰ ਕਰਨ ਵਾਸਤੇ ਸ਼੍ਰਮਣੀ ਕਮੇਟੀ ਦਾ ਪੈਸਾ ਉਹਦੇ ਹੱਥੀ ਤੁਸੀਂ ਲੋਕਾਂ ਦੇ ਵਿੱਚ ਵੰਡ ਰਹੇ ਕਿ ਇਹ ਸ਼ਰਮਨਾਕ ਨਹੀਂ ਹੈਗਾ ਔਰ ਮੈਂ ਇੱਕ ਮਹਿਮਤੌਰ ਤੇ ਗੱਲ ਕੀਤੀ ਸੀ ਵੀ ਇਹਨਾਂ ਲੋਕਾਂ ਨੂੰ ਦੁਨੀਆ ਦੇ ਸਾਹਮਣੇ ਨੰਗੇ ਕਰਨਾ ਹੈ ਹੋ ਗਏ ਨਾ ਉਹ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ ਉਹ ਭਾਵੇਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋਣ ਜefeਦਾਰ ਹੋਣ ਪ੍ਰਧਾਨ ਹੋਵੇ ਜਹ ਬਾਦਲਾਂ ਦੇ ਚਮਚੇ ਹੋਣ ਉਹ ਸਾਬਤ ਕਰੋ ਵੀ ਜੇ ਸ਼ਖਵੀਰ ਬਾਦਲ ਨੇ ਇੱਕ ਵੀ ਪੈਸਾ ਆਪਣੇ ਕੋਲੋਂ ਦਿੱਤਾ ਹੋਵੇ ਇੱਕ ਵੀ ਪੈਸਾ ਤੇ ਐਦੂੰ ਭੜੇ ਕਰਤੂਤ ਹੋਰ ਕੀ ਹੋ ਸਕਦੀ ਹੈ ਐਦੂੰ ਵੱਡਾ ਝੂਠ ਹੋਰ ਕੀ ਹੋ ਸਕਦਾ ਕੁਝ ਸਮਾਂ ਪਹਿਲਾਂ ਅਕਾਲ ਤਖਤ ਤੇ ਮਾਫੀਆਂ ਮੰਗੀਆਂ ਲੋਕਾਂ ਦੇ ਸੰਗਤ ਦੇ ਜੋੜੇ ਝਾੜੇ ਉੱਥੇ ਅਰਦਾਸਾਂ ਕਰਾਈਆਂ ਖੜਾ ਪ੍ਰਸ਼ਾਦ ਦੀ ਦੇਹ ਕਰਾਈ ਅੱਗੇ ਅਸੀਂ ਮਾਫੀ ਮੰਗਣਾ ਸਾਡੇ ਕੋਲੋਂ ਗਲਤੀਆਂ ਹੋ ਗਈਆਂ ਤੇ ਐਦੋਂ ਵੱਡੀ ਗਲਤੀ ਕੋਈ ਹੋਰ ਹੋ ਸਕਦੀ ਹੈ ਤੁਸੀਂ ਹੜਪੀੜਤਾ ਵਿੱਚ ਜਾ ਕੇ ਇਹ ਕਹੂੰ ਕਿ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਸ਼੍ਰੋਮਣੀ ਅਕਾਲ ਚਲ ਦੇ ਪ੍ਰਧਾਨ ਸੁਖਵੀਰ ਬਾਦਲ ਆਪਣੇ ਕੋਲ ਪੈਸਾ ਦੇ ਰਿਹਾ ਔਰ ਪੇਡ ਉਹ ਬੰਦੇ ਜਿਹੜਾ ਕੋਈ ਸਰਪੰਚ ਸੀ ਇਹਨਾਂ ਦਾ ਚਾਪਲੂ ਸੀ ਉਹਨੂੰ ਪੈਸੇ ਬੰਨੇ ਗਏ ਤੇ ਹੁਣ ਸਭ ਕੁਝ ਲੋਕਾਂ ਦੇ ਸਾਹਮਣੇ ਆ ਗਿਆ ਮਤਲਬ ਹੁਣ ਤੱਕ ਜੋ ਹੜ ਪੀੜਤਾਂ ਦੇ ਵਿੱਚ ਸੁਖਵੀਰ ਬਾਦਲ ਨੇ ਜਾ ਕੇ ਬੰਡਿਆ ਜਿਨ੍ਹਾਂ ਵੀ ਪੈਸਾ ਸੀ ਰਸਤ ਵਸਤ ਜੋ ਵੀ ਕੁਝ ਕੀਤਾ ਉਹ ਸਭ ਕੁਝ ਸ਼੍ਰੋਮਣੀ ਕਮੇਟੀ ਦਾ ਹੈ ਮਤਲਬ ਇਹ ਹਰਾਮਖੋਰਾ ਨੂੰ ਕੋਈ ਮਤਲਬ ਨਹੀਂ ਆਪਣੀ ਕੁਰਸੀ ਦੇ ਲਈ ਇਹ ਪੂਰੀ ਕਾਮ ਨੂੰ ਦੇ ਸਕਦੇ ਸ਼੍ਰੋਮਣੀ ਕਮੇਟੀ ਦਾ ਬੇੜਾ ਘਰ ਕਰ ਸਕਦੇ ਮੈਂ ਬਹੁਤ ਲੰਬਾ ਚੌੜਾ ਨਹੀਂ ਬੋਲਣਾ ਜਿਹੜੇ ਆ ਨੀਲੀਆਂ ਪੱਗਾਂ ਵਾਲੇ ਭੁੱਕੀ ਦੇ ਲਾ ਕੇ ਚਾਰ ਚਾਰ ਕਾਰਡ ਜਾਂ ਅੱਧਾ ਟੋਲਾ ਫੀਮ ਦਾ ਖਾ ਕੇ ਸੁੱਕੇ ਗੱਪੀ ਦੇ ਸਾਹਮਣੇ ਖੜ ਕੇ ਜਕਾਰੇ ਛੜਦੇ ਹੁੰਦੇ ਆ ਨਾ ਅੱਜ ਇਹਨੂੰ ਚੈਲੰਜ ਕਰ ਦਿੱਤਾ ਵੀ ਜਿਹੜੀ ਮਾੜੀ ਮੋਟੀ ਇੱਜ਼ਤ ਬਚੀ ਸੀ ਨਾ ਸ਼੍ਰੋਮਣੀ ਅਕਾਲੀ ਦਲ ਦੀ ਮਾੜੀ ਮੋਟੀ ਰੈਹਂਦ ਖੂੰਦ ਤੇ ਤੁਸੀਂ ਇਹ ਸਮਝ ਲਓ ਵੀ ਉਹਦਾ ਵੀ ਮਲਿਆ ਮੇਟ ਹੋ ਗਿਆ। ਜੇ ਮਾੜੀ ਮੋਟੀ ਬੇੜੀ ਕਾਲੀ ਦਲ ਦੀ ਡੁੱਬਣ ਕਰਨੀ ਹੋ ਬਚੀ ਸੀ ਨਾ। ਤੁਮ ਸਮਝ ਲਓ ਵੀ ਪੂਰੀ ਦੀ ਪੂਰੀ ਬੇੜੀ ਜਿਹੜੀ ਐ ਉਹ ਇਹਨਾਂ ਨੀਲੀਆਂ ਪੱਗਾਂ ਵਾਲਿਆਂ ਨੇ ਅਕਲ ਦਲ ਦੀ ਡੋਬ ਦਿੱਤੀ ਐ। ਜੋ ਜਲੂਸ ਤੁਸੀਂ ਸੁੱਖੇ ਦਾ ਜਾਂ ਨੀਲੀਆਂ ਪੱਗਾਂ ਵਾਲਿਆਂ ਨੇ ਕਾਲੀ ਦਲ ਦਾ ਹੜ ਪੀੜਤਾਂ ਦੇ ਜਾ ਕੇ ਕਢਵਾਇਆ ਐ ਇੰਨਾ ਜਲੂਸ ਕਿਹਦਾ ਨਿਕਲ ਨਹੀਂ। ਇਹ ਚੈਲੰਜ ਆ ਤੁਹਾਨੂੰ ਤੁਸੀਂ ਤਾਂ ਕਹਿੰਦੇ ਹੋ ਕਿ ਅਕਲਗਲ ਨਹੀਂ ਹਾਂ ਤੇ ਆ ਜਾਊਗਾ ਅਸੀਂ ਸਰਕਾਰ ਬਣਾਵਾਂਗੇ ਮੈਂ ਕਹਿੰਦਾ 2022 ਦੇ ਵਿੱਚ ਤਾਂ ਦੋ ਤਿੰਨ ਕ ਸੀਟਾਂ ਲੈ ਗਈ ਸੀ ਭੁੱਲ ਭੁਲੇਖੇ ਦੇ ਨਾਲ ਵੋਟਾਂ ਪੈ ਗਈਆਂ ਸੀ ਪਰ ਹੁਣ ਨਹੀਂ ਹੁਣ ਤਾਂ ਤੁਸੀਂ ਇਹ ਸਮਝ ਲਓ ਵੀ ਇੱਕ ਵੀ ਸੀਟ ਤੁਹਾਨੂੰ ਮਿਲਣੀ ਨਹੀਂ ਤੁਸੀਂ ਰਾਜਨੀਤੀ ਇੰਨੀ ਗੰਦੇ ਕੀਤੀ ਜਰ ਤੁਹਾਡੇ ਕੋਲੇ ਕੋਈ ਤੋੜਾ ਪੈਸਾ ਨਹੀਂ ਕਿੰਨੇ ਐਮਐਲਏ ਕਿੰਨੇ ਮੰਤਰੀ ਤੁਹਾਡੇ ਰਹਿ ਨੇ ਆਪਣੇ ਕੋਲੋਂ 2-2 4-4 ਲੱਖ ਇਕੱਠਾ ਕਰ ਲੈਂਦੇ ਘੱਟੋ ਘੱਟ ਤੁਹਾਡੀ ਐਮਐਲਿਆਂ ਦੀ ਮੰਤਰੀਆਂ ਦੀ 100 ਤੱਕ ਘੱਟੋ ਘੱਟ ਗਿਣਤੀ ਹੈਗੀ ਹੈ ਤੁਹਾਡੇ ਵਿੱਚ ਕੁਝ ਐਮਪੀ ਨੇ ਤੁਹਾਡੇ ਕੋਲੇ ਅ fırs ਨਹੀਂ ਰਹੀ ਹੈ ਪਹਿਲਾਂ ਤੁਹਾਡੇ ਸਰਪੰਚ ਅਮੀਰ ਨੇ ਜੇ ਤੁਸੀਂ ਆਪਣੇ ਕੋਲੋਂ ਵੀ ਪੈਸਾ 20 ਕਰੋੜ ਇਕੱਠਾ ਕਰਨਾ ਹੁੰਦਾ ਤੁਸੀਂ ਕਰ ਸਕਦੇ ਸੀ ਪਰ ਤੁਸੀਂ ਕੀਤਾ ਨਹੀਂ ਤੁਸੀਂ ਹਰਾਮ ਖੋਰਾ ਨੇ ਉਹ ਇੱਕ ਇੱਕ ਰੁਪਇਆ ਜਿਹੜਾ ਗੋਲਕਾਂ ਦੇ ਵਿੱਚ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਕਿਹਾ ਜਾਂਦਾ ਤੁਸੀਂ ਉਹ ਪੈਸਾ ਲੋਕਾਂ ਦੇ ਵਿੱਚ ਵੰਡਿਆ ਔਰ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਮੈਂ ਜਿਹੜੀ ਗੱਲਬਾਤ ਕੀਤੀ ਸੀ ਉਹ ਮੀਡੀਆ ਦੇ ਵਿੱਚ ਪੂਰੀ ਚਰਚਾ ਉਹਦੀ ਮੈਂ ਛੇੜ ਦਿੱਤੀ ਹੈ ਔਰ ਹੁਣ ਤੁਹਾਡੇ ਜੁੱਤੀਆਂ ਪੈਣੀਆਂ ਨੇ ਵੱਧ ਤੋਂ ਵੱਧ ਇਹ ਜੁੱਤੀਆਂ ਵੀ ਉਹਨਾਂ ਲੋਕਾਂ ਨੇ ਮਾਰਨੀਆਂ ਨੇ ਜਿਹੜੇ ਲੋਕਾਂ ਨੇ ਤੁਹਾਡੇ ਕੋਲੋਂ ਪੈਸਾ ਲਿਆ ਇਹ ਜਿਹੜਾ ਚੜਾਵਾ ਹੁੰਦਾ ਹੈ ਜਦ ਕੌਮ ਦਾ ਪੈਸਾ ਹੁੰਦਾ ਹੈ ਇਹ ਕੌਮ ਦੇ ਕਾਰਜਾਂ ਲਈ ਬਣਿਆ ਹੋਇਆ ਔਰ ਤੁਸੀਂ ਇਹ ਪੈਸਾ ਆਪਣੇ ਨਿੱਜੀ ਸਿਆਸੀ ਹਿੱਤਾਂ ਲਈ ਵਰਤੇ ਆ ਔਰ ਇੱਕ ਰਜਵਾੜੇ ਦਾ ਨਾਮ ਉੱਚਾ ਚੱਕਣ ਵਾਸਤੇ ਉਹਨੂੰ ਅਕਾਲੇਵਲ ਦਾ ਪ੍ਰਧਾਨ ਬਣਾ ਕੇ ਇੱਕ ਉਹਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਜਾਨਕਿ 2027 ਦੇ ਵਿੱਚ ਚੋਣਾਂ ਜਿੱਤਣ ਵਾਸਤੇ ਸਾਰਾ ਕੁਝ ਕੀਤਾ ਸੀ ਇਹ ਸਾਰੀਆਂ ਬੋਲਾਂ ਤੁਹਾਡੀਆਂ ਖੁੱਲ ਚੁੱਕੀਆਂ ਨੇ ਔਰ ਇਹ ਬੋਲਾਂ ਕੋਈ ਹੋਰ ਨਹੀਂ ਖੋਲ ਰਿਹਾ ਮੈਂ ਤਾਂ ਸਿਰਫ ਬੋਲਣ ਦੀ ਕੋਸ਼ਿਸ਼ ਕਰ ਰਿਹਾ ਇਹ ਬੋਲਣਾ ਤੁਹਾਡੇ ਆਪਣੇ ਲੀਲੀਆਂ ਪੱਗਾਂ ਵਾਲੇ ਜਿਹਨਾਂ ਤੁਸੀਂ ਜੁੰਡਮ ਜੁੰਡੀ ਹੁੰਨੇ ਹੋ ਨਾ ਨੀਟੇ ਵਰਗੇ ਬੀਬੀ ਜੰਗੀਰ ਕੌਰ ਵਰਗੀਆਂ ਰਖੜੇ ਵਰਗੇ ਇਹ ਵਾਲੀ ਵਰਗੇ ਇਹ ਤੁਹਾਡੇ ਆਪਣੇ ਬੰਦੇ ਖੋਲ ਰਹੇ ਨੇ ਔਰ ਲੋਕ ਕੰਧਾਂ ਤੇ ਚੜ ਚੜ ਕੇ ਤੁਹਾਡਾ ਤਮਾਸ਼ਾ ਦੇਖ ਰਹੇ ਨੇ ਮਤਲਬ মিডিਆ ਰਾਹੀ ਜੋ ਤੁਹਾਡੇ ਛੇਤਰ ਫਿਰ ਰਿਹਾ ਇਹ ਤਾਂ ਹਲੇ ਬਹੁਤ ਥੋੜਾ ਹੈ ਹਾਲਤਾ ਤੁਸੀਂ ਵੇਟ ਕਰੋ ਪੰਜ ਸੱਤ ਦਿਨ ਹੋਰ ਤੁਹਾਡਾ ਜਲੂਸ ਆ ਜੇ ਬਹੁਤ ਨਿਕਲੜਾ ਕਿਉਂਕਿ ਤੁਸੀਂ ਜਿਹੜਾ ਹੜਪੀੜਤਾਂ ਦੇ ਲਈ ਇਹ ਬਹੁਤ ਵੱਡਾ ਧੋਖਾ ਕੀਤਾ ਹੈ ਇਹ ਨਾਮ ਆਪ ਕਰਨਯੋਗ ਹੈ ਜਨ ਕਿ ਇਹ ਜਾਰਿਆ ਨਹੀਂ ਜਾ ਸਕਦਾ ਇਹਨੂੰ ਮਾਫ ਨਹੀਂ ਕੀਤਾ ਜਾ ਸਕਦਾ ਜੇ ਤੁਸੀਂ ਹੜਪੀੜਤਾਂ ਲਈ ਕੁਝ ਕਰਨਾ ਸੀ ਕਿ ਸੁਖਵੀਰ ਬਾਦਲ ਕੋਲੇ ਪੈਸਾ ਹੈ ਨਹੀਂ ਜਿਹੜੇ ਇਹਨਾਂ ਦੇ ਐਮਐਲਏ ਐਮਪੀ ਰਹੇ ਨੇ ਉਹਨਾਂ ਕੋਲੇ ਪੈਸਾ ਹੈ ਨਹੀਂ ਉਹ ਆਪਣਾ ਪੈਸਾ ਇਕੱਠਾ ਕਰਕੇ ਦਿੰਦੇ ਨਾ ਤੁਸੀਂ ਆਪਣੇ ਅਕਾਊਂਟਾਂ ਵਿੱਚੋਂ ਚੈੱਕ ਸ਼ੋਅ ਕਰਦੇ ਲੋਕਾਂ ਨੂੰ ਦੱਸਦੇ ਵੀ ਆਹ ਮੇਰਾ ਚੈੱਕ ਹੈ ਆਹ ਸੁਖਵੀਰ ਬਾਦਲ ਦਾ ਹੈ ਆਹ ਫਲਾਣੇ ਦਾ ਹੈ ਆ ਤੇ ਇਦਾਂ ਸ਼ੋਅ ਕਰਦੇ ਲੋਕ ਯਕੀਨ ਵੀ ਕਰ ਲੈਂਦੇ ਮੈਂ ਪਹਿਲੇ ਦਿਨ ਹੀ ਕਹਿੰਦਾ ਸੀ ਕਿ ਜਿਹੜਾ ਪੈਸਾ ਇਹ ਨੀਲੀਆਂ ਪੱਗਾਂ ਵਾਲੇ ਹੜਪੀੜਾਂ ਲਈ ਵੰਡ ਰਹੇ ਨੇ ਉਹ ਸਾਰਾ ਪੈਸਾ ਸ਼ੋਮਣੀ ਕਮੇਟੀ ਦਾ ਪੈਸਾ ਵੰਡਿਆ ਜਾ ਰਿਹਾ ਤੇ ਪੋਲ ਖੁੱਲ ਗਈ ਹੁਣ ਬਸ ਹੁਣ ਜਿਹੜਾ ਜਲੂਸ ਨਿਕਲਣਾ ਸੀ ਨਿਕਲ ਗਿਆ ਹੁਣ ਜਿੱਥੇ ਵੀ ਤੁਹਾਡੇ ਪੈਣ ਗਿਆ ਜੁੱਤੀਆਂ ਪੈਣ ਗਿਆ ਭੁੱਲ ਜਾਓ ਬਿਦੋ 2027 ਵਿਚ ਅਸੀਂ ਕੁਝ ਕਰ ਲਾਂਗੇ ਪਹਿਲਾਂ ਤਾਂ ਦੋ ਤਿੰਨ ਸ਼ੀਟਾਂ ਲੈ ਗਏ ਸੀ ਹੁਣ ਇੱਕ ਵੀ ਨਹੀਂ ਸ਼ੀਟ ਆ ਸਕਦੀ ਜ਼ੀਰੋ ਜਿਹਨੂੰ ਤੁਸੀਂ ਹੀਰੋ ਬਣਾਉਣ ਲੱਗੇ ਸੀ ਨਾ ਤੁਸੀਂ ਹੜ ਪੀੜਤਾ ਵਿੱਚ ਉਹ ਸੁਖੇ ਅਮਲੇ ਨੂੰ ਜ਼ੀਰੋ ਬਣਾ ਕੇ ਰੱਖਦਾ ਕਿਉਂਕਿ ਉਹਦਾ ਆਲਾਦ ਵਾਲਾ ਜਿਹੜਾ ਬੰਟੀ ਰਵਾਨੇ ਵਰਗੇ ਗੁੰਡੇ ਮਮਾਨ ਜਿਹੜੇ ਸਿਰੇ ਦੇ ਗਲੱਕ ਬੰਦੇ ਐ ਪਤਾ ਨਹੀਂ ਕੀ ਕੁਝ ਬੋਲ ਜਾਣ ਤੇ ਇਹ ਸਾਰਾ ਕੁਝ ਉਹਨਾਂ ਦਾ ਕਰਿਆ ਕਰਾਇਆ ਮਤਲਬ ਸੁਖਬੀਰ ਬਾਦ ਦਾ ਵੀ ਜਰੂਸ ਨਿਕਲ ਗਿਆ ਉਹ ਜਿਹੜੀ ਮੋੜੀ-ਮੋਟੀ ਆਰਸੀ ਵਿੱਚ 2023 ਵਿੱਚ ਕੁਝ ਕਰਾਂਗੇ ਉਹ ਸਭ ਤੇ ਪਾਣੀ ਤੁਸੀਂ ਵੇਣ ਲਿਆ ਇਹ ਤੁਹਾਡੀ ਆਪਣੀ ਕਰਤੂਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ